ਵਾਹਿਗੁਰੂ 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 ਵਾਹਿਗੁਰੂ।
ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਨਗਰ ਕੀਰਤਨ ਜਿਹੜਾ ਹੈ ਇਸ ਵਕਤ ਕਸਬਾ ਚੌਕ ਮਹਿਤਾ ਵਿਖੇ ਪਹੁੰਚ ਚੁੱਕਾ ਹੈ। ਤਾਂ ਪੰਜਾਬ ਸਰਕਾਰ ਅ, ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਅੱਜ ਇੱਥੇ ਪਹੁੰਚਿਆ ਹੈ। ਤਾਂ ਦੇਰ ਰਾਤ ਅ, ਜਿਹੜਾ ਨਗਰ ਕੀਰਤਨ ਹੈ ਉਹ ਗੁਰਦਾਸਪੁਰ ਇਲਾਕੇ ਦੀ ਹਦੂਦ ਨੂੰ ਕ੍ਰਾਸ ਕਰਦਾ ਹੋਇਆ ਜਿਹੜਾ ਹੈ ਇਸ ਵਕਤ amritsar ਜ਼ਿਲ੍ਹੇ ਦੇ ਅੰਦਰ ਦਾਖਲ ਹੋਇਆ। ਤਾਂ ਇਸ ਵਕਤ ਜਿਹੜਾ ਹੈ ਇਸ ਮੌਕੇ ਪੰਜਾਬ ਪੁਲਿਸ ਦੀ ਟੁਕੜੀ ਦੇ ਵੱਲੋਂ ਜਿਹੜਾ ਹੈ ਉਹ ਨਗਰ ਕੀਰਤਨ ਨੂੰ ਸਲਾਮੀ ਵੀ ਦਿੱਤੀ ਜਾਣੀ ਹੈ। ਔਰ ਦੇਖ ਸਕਦੇ ਹਾਂ ਕਿ ਪੰ- ਪੰਜਾਬ ਪੁਲਿਸ ਦੇ ਜਿਹੜੇ ਜਵਾਨ ਨੇ ਉਹ ਇਸ ਵਕਤ ਪੂਰੀ ਤਰ੍ਹਾਂ ਦੇ ਨਾਲ ਲਾਈਨ ਅਪ ਹੋਏ ਹੋਏ ਨੇ। ਤਾਂ ਇਹਨਾਂ ਦੇ ਵੱਲੋਂ ਹੁਣੇ ਹੀ ਜਿਹੜਾ ਹੈ ਪਾਲਕੀ ਸਾਹਿਬ ਨੂੰ ਸਲਾਮੀ ਦਿੱਤੀ ਜਾਏਗੀ ਔਰ ਇਸ ਦੇ ਨਾਲ ਦੇ ਨਾਲ ਕੈਬਨਿਟ ਅ, ਮੰਤਰੀ ਹਰਭਜਨ ਸਿੰਘ ਈਟੀਓ, ਜਿਨ੍ਹਾਂ ਦਾ ਜੱਦੀ ਹਲਕਾ ਇਹ ਹੈਗਾ ਹੈ ਜੰਡਿਆਲਾ ਗੁਰੂ, ਤਾਂ ਉਹ ਵੀ ਸਵਾਗਤ ਦੇ ਲਈ ਇੱਥੇ ਆਏ ਹੋਏ ਨੇ। ਉਹਨਾਂ ਦੇ ਨਾਲ ਅ, ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੀ ਇੱਥੇ ਮੌਕੇ ਦੇ ਉੱਪਰ ਮੌਜੂਦ ਹੈਗੇ ਨੇ ਔਰ ਐਸਐਸਪੀ ਦਿਹਾਤੀ ਜਿਹੜੇ ਨੇ amritsar ਦੇ, ਉਹ ਵੀ ਅ, ਸੁਹੇਲ ਕਾਸਮ ਮੀਰ ਵੀ ਇੱਥੇ ਮੌਜੂਦ ਹੈਗੇ ਨੇ। ਤਾਂ ਪਾਲਕੀ ਸਾਹਿਬ ਇਸ ਵਕਤ ਬਿਲਕੁਲ ਜਿਹੜੀ ਸਾਹਮਣੇ ਉਹ ਦੇਖੀ ਜਾ ਸਕਦੀ ਹੈ ਕਿ ਪਾਲਕੀ ਸਾਹਿਬ ਇੱਥੇ ਪਹੁੰਚ ਚੁੱਕਿਆ ਹੈ। ਤਾਂ ਹੁਣੇ ਹੀ ਜਿਹੜਾ ਹੈ ਪੰਜਾਬ ਪੁਲਿਸ ਦੇ ਜਵਾਨਾਂ ਦੇ ਵੱਲੋਂ ਜਿਹੜਾ ਹੈ ਇੱਥੇ ਪਾਲਕੀ ਸਾਹਿਬ ਨੂੰ ਸਲਾਮੀ ਦਿੱਤੀ ਜਾਣੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਕਸਬਾ ਚੌਂਕ ਮਹਿਤਾ ਤੋਂ ਅ, ਸਾਂਝੀਆਂ ਕਰ ਰਹੇ ਹਾਂ ਕਿ ਇਸ ਵਕਤ ਜਿਹੜਾ ਹੈ ਨਗਰ ਕੀਰਤਨ ਕਸਬਾ ਚੌਂਕ ਮਹਿਤਾ ਵਿਖੇ ਪਹੁੰਚਿਆ ਹੋਇਆ ਹੈ। ਤਾਂ ਪੰਜਾਬ ਪੁਲਿਸ ਦੇ ਜਿਹੜੇ ਜਵਾਨ ਨੇ ਉਹਨਾਂ ਦੇ ਵੱਲੋਂ ਸਲਾਮੀ ਪਾਲਕੀ ਸਾਹਿਬ ਨੂੰ ਦਿੱਤੀ ਜਾਣੀ ਹੈ। ਤਾਂ ਪਾਲਕੀ ਸਾਹਿਬ ਬਿਲਕੁਲ ਕਸਬਾ ਚੌਂਕ ਮਹਿਤਾ ਅਹ, ਵਿਖੇ ਜਿਹੜਾ ਉਹ ਪਹੁੰਚ ਚੁੱਕਾ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਉਹ ਨਗਰ ਕੀਰਤਨ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਸ ਵਕਤ ਨਗਰ ਕੀਰਤਨ ਕਸਬਾ ਚੌਂਕ ਮਹਿਤਾ ਵਿਖੇ ਹੈ। ਤਾਂ ਪੰਜਾਬ ਪੁਲਿਸ ਦੇ ਜਵਾਨਾਂ ਦੇ ਵੱਲੋਂ ਪਾਲਕੀ ਸਾਹਿਬ ਨੂੰ ਸਲਾਮੀ ਦਿੱਤੀ ਜਾ ਰਹੀ ਹੈ। ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਔਰ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੀ ਇਸ ਵਕਤ ਇੱਥੇ ਮੌਜੂਦ ਹੈਗੇ ਨੇ। ਤਾਂ ਫੁੱਲਾਂ ਦੀ ਵਰਖਾ ਦੇ ਨਾਲ ਪਾਲਕੀ ਸਾਹਿਬ ਦਾ ਸਵਾਗਤ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਉਹ ਇਸ ਵਕਤ ਇੱਥੇ ਅ, ਮੌਜੂਦ ਹੈਗੀਆਂ ਨੇ। ਤਾਂ ਗੁਰੂ ਸਾਹਿਬ ਦੇ ਸਤਿਕਾਰ ਦੇ ਵਿੱਚ ਪਲਾ- ਪੰਜਾਬ ਪੁਲਿਸ ਦੇ ਜਵਾਨਾਂ ਦੇ ਵੱਲੋਂ ਜਿਹੜਾ ਹੈ ਉਹ ਸਲਾਮੀ ਦਿੱਤੀ ਜਾ ਰਹੀ ਹੈ। ਤਾਂ ਵੱਡਾ ਸਤਿਕਾਰ ਗੁਰੂ ਸਾਹਿਬ ਦਾ ਕੀਤਾ ਜਾ ਰਿਹਾ ਹੈ, ਕਿਉਂਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇਹ ਨਗਰ ਕੀਰਤਨ ਗੁਰਦਾਸਪੁਰ ਤੋਂ ਰਵਾਨਾ ਹੋਇਆ ਸੀਗਾ ਔਰ ਪੜਾਅ ਦਰ ਪੜਾਅ ਹੁਣ ਗੁਰਦਾਸਪੁਰ ਦੀ ਹੱਦ ਨੂੰ, ਹਦੂਦ ਨੂੰ ਕ੍ਰਾਸ ਕਰਦਾ ਹੋਇਆ ਜਿਹੜਾ ਹੈ ਉਹ ਜ਼ਿਲ੍ਹਾ amritsar ਅ, ਦੇ ਕਸਬਾ ਚੌਂਕ ਮਹਿਤਾ ਵਿਖੇ ਦਾਖਲ ਹੋਇਆ ਹੈ। ਤਾਂ ਕੈਬਨਿਟ ਵਜ਼ੀਰ ਹਰਭਜਨ ਸਿੰਘ ਈਟੀਓ, ਲਾਲਜੀਤ ਸਿੰਘ ਭੁੱਲਰ ਇਸ ਵਕਤ ਇੱਥੇ ਗੁਰੂ ਸਾਹਿਬ ਦੇ ਅੱਗੇ ਜਿਹੜਾ ਹੈ ਉਹ ਨਤਮਸਤਕ ਹੋਣ ਦੇ ਲਈ ਪਹੁੰਚੇ ਹੋਏ ਨੇ।
ਚਲੋ ਵਾਹਿਗੁਰੂ ਥੋੜਾ ਸਾਈਡ ਦੇ ਦਿਓ, ਸਾਈਡ ਦੇ ਦਿਓ।
ਤਾਂ ਉਹਨਾਂ ਦੇ ਵੱਲੋਂ ਗੁਰੂ ਸਾਹਿਬ ਦੇ ਸਤਿਕਾਰ ਦੇ ਵਿੱਚ ਸਿਰੋਪਾਉ ਸਾਹਿਬ ਔਰ ਰਮਾਲਾ ਸਾਹਿਬ ਵੀ ਭੇਟ ਕੀਤੇ ਜਾ ਰਹੇ ਨੇ। ਮੰਤਰੀ, ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਇੱਥੇ ਸਵਾਗਤ ਦੇ ਲਈ ਪਹੁੰਚੇ ਨੇ। ਮੰਤਰੀ ਸਾਹਿਬ, ਕਿਸ ਤਰ੍ਹਾਂ ਦਾ ਸਵਾਗਤ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਜੀ?
ਸਭ ਤੋਂ ਪਹਿਲਾਂ ਤੇ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਪੁਰਬ ਅ, ਪੰਜਾਬ ਸਰਕਾਰ ਮਨਾ ਰਹੀ ਆ। ਅਸੀਂ ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰ ਰਹੇ ਹਾਂ। ਅੱਜ ਸਵੇਰੇ ਗੁਰਦਾਸਪੁਰ ਤੋਂ ਨਗਰ ਕੀਰਤਨ ਆਰੰਭ ਹੋਏ ਸੀਗੇ ਔਰ ਹੁਣ ਅ, ਮਹਿਤਾ ਚੌਂਕ ਦੇ ਵਿੱਚ ਇੱਕੋ ਜੀ ਪਲਾਂ ਤੱਕ ਨਗਰ ਕੀਰਤਨ ਅ, ਪਹੁੰਚ ਰਿਹਾ ਹੈ। ਉੱਥੇ ਅਸੀਂ ਸਵਾਗਤ ਵਾਸਤੇ ਸਾਡੀ ਸਾਰੀ ਮਹਿਤਾ ਚੌਂਕ ਦੀ ਸੰਗਤ ਜਿਹੜੀ ਆ ਉਹ ਇੰਤਜ਼ਾਰ ਕਰ ਰਹੀ ਆ। ਇਸ ਤੋਂ ਬਾਅਦ ਗੁਰਦੁਆਰਾ ਬਾਬਾ ਬਕਾਲਾ ਸਾਹਿਬ, ਜੰਡਿਆਲਾ ਗੁਰੂ ਤੇ amritsar ਦੇ ਵਿੱਚ ਜਿਹੜਾ ਆ ਉਹ ਪੜਾਅ ਹੋਏਗਾ। ਉੱਥੇ ਅ, ਨਗਰ ਕੀਰਤਨ ਦਾ ਵਿਸ਼ਰਾਮ ਆ। ਰਾਤ ਨੂੰ ਸੁਬਾਹ ਫੇਰ ਆਰੰਭ ਹੋਏਗਾ। ਇਸ ਤੋਂ ਇਲਾਵਾ ਸਾਡੇ ਪੰਜਾਬ ਦੇ ਵਿੱਚ ਅਸੀਂ ਪੂਰੇ ਅ, ਜਿਹੜੇ ਚਾਰ ਨਗਰ ਕੀਰਤਨ ਜਿਹੜੇ ਨੇ ਉਹ ਸਜਾਏ ਨੇ। ਇੱਕ ਸ਼੍ਰੀਨਗਰ ਤੋਂ ਸ਼ੁਰੂ ਹੋਇਆ ਸੀਗਾ ਕੱਲ੍ਹ ਸਵੇਰ ਵੇਲੇ, ਜਿਹਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਸਾਡੀ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਤੇ ਜੰਮੂ ਕਸ਼ਮੀਰ ਦੇ ਮਾਨਯੋਗ ਮੁੱਖ ਮੰਤਰੀ ਅਮਰ ਉਮਰ ਅਬਦੁੱਲਾ ਜੀ ਜਿਹੜੇ ਆ ਉੱਥੇ ਪਹੁੰਚੇ ਸੀਗੇ। ਇੱਕ ਨਗਰ ਕੀਰਤਨ ਸਾਡਾ ਫਰੀਦਕੋਟ ਤੋਂ ਔਰ ਇੱਕ ਤਲਵੰਡੀ ਸਾਬੋ ਤੋਂ ਜਿਹੜਾ ਹੈ ਅ, ਸ਼ੁਰੂ ਹੋਏ ਨੇ ਔਰ ਸਾਰਿਆਂ ਦੀ ਅ, ਸਮਾਪਤੀ ਜਿਹੜੀ ਆ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਅ, ਬਾਈ ਤਰੀਕ, ਬਾਈ ਨਵੰਬਰ ਸ਼ਾਮ ਨੂੰ ਆ। ਉਸ ਤੋਂ ਉਪਰੰਤ ਤੇਈ ਤਰੀਕ ਨੂੰ ਅ, ਜਿਹੜਾ ਆ ਉਹ ਸਰਬ ਧਰਮ ਸੰਮੇਲਨ ਜਿਹੜਾ ਆ ਉਹਦਾ ਅ, ਜਿਹੜਾ ਉਹ ਕੀਤਾ ਗਿਆ ਉੱਥੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ। ਵੱਖ-ਵੱਖ ਧਰਮਾਂ ਤੋਂ ਅ, ਜਿਹੜੇ ਰਹਿਬਰ ਨੇ, ਉਹਨਾਂ ਦੇ ਆਗੂ ਨੇ, ਉਹ ਸਾਰੇ ਬੁਲਾਏ ਗਏ ਨੇ। ਔਰ ਚੌਵੀ ਤਰੀਕ ਨੂੰ ਇੱਕ ਅ, ਸੀਸ ਭੇਟ ਯਾਤਰਾ ਜਿਹੜੀ ਆ ਉਹ ਕੀਰਤਪੁਰ ਸਾਹਿਬ ਤੋਂ ਸ਼ੁਰੂ ਹੋ ਕੇ ਅਨੰਦਪੁਰ ਸਾਹਿਬ ਪਹੁੰਚੇਗੀ। ਅ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਅ, ਭਾਈ ਜੈਤਾ ਜੀ, ਅ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਅ, ਸੀਸ ਜਿਹੜਾ ਆ ਉਹ ਚਾਂਦਨੀ ਚੌਂਕ ਤੋਂ ਲੈ ਕੇ ਕੀਰਤਪੁਰ ਸਾਹਿਬ ਪਹੁੰਚੇ ਸੀਗੇ ਔਰ ਉਸ ਤੋਂ ਬਾਅਦ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੇ ਸੀਗੇ। ਅ, ਉਪਰੰਤ ਜਿਹੜੀ ਪੰਜਾਬ ਦੀ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਆ ਉਹ ਚੌਵੀ ਨਵੰਬਰ ਨੂੰ ਹੀ ਅ, ਪਹਿਲੀ ਵਾਰ ਚੰਡੀਗੜ੍ਹ ਤੋਂ ਬਾਹਰ ਅ, ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਜਿਹੜਾ ਉਹ ਰੱਖਿਆ ਗਿਆ, ਜਿਹਦੇ ਵਿੱਚ ਗੁਰੂ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਜਾਣਗੇ। ਅ, ਇਹ ਸਾਰੇ ਹੀ ਅ, ਪ੍ਰੋਗਰਾਮ ਜਿਹੜੇ ਨੇ ਪੰਜਾਬ ਸਰਕਾਰ ਨੇ ਉਲੀਕੇ ਨੇ। ਅਸੀਂ ਸਿਰਫ ਉਹ ਸੇਵਾ ਕਰਨ ਵਾਸਤੇ ਆ। ਬਾਕੀ ਜਿਹੜੇ ਵੀ ਚਾਰ ਨਗਰ ਕੀਰਤਨ ਨੇ, ਉਹਨਾਂ ਦੀ ਰਹਿਨੁਮਾਈ ਜਿਹੜੀ ਆ, ਅਗਵਾਈ ਜਿਹੜੀ ਆ, ਸਾਡੇ ਅ, ਸੰਤ ਸਮਾਜ ਜਿਹੜਾ ਉਹ ਕਰ ਰਿਹਾ। ਔਰ ਇਸ ਤੋਂ ਇਲਾਵਾ ਅਸੀਂ ਅ, ਸੰਗਤ ਦੇ ਠਹਿਰਨ ਵਾਸਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਅ, ਉਚਿਤ ਪ੍ਰਬੰਧ ਕੀਤੇ ਨੇ। ਤਿੰਨ ਟੈਂਟ ਸਿਟੀ ਜਿਹੜੇ ਬਣਾਏ ਗਏ ਨੇ, ਲਗਭਗ ਦਸ ਹਜ਼ਾਰ ਦੀ ਸੰਗਤ ਜਿਹੜੀ ਆ ਉਹਨਾਂ ਦੇ ਠਹਿਰਨ ਦਾ ਪ੍ਰਬੰਧ ਕੀਤਾ ਗਿਆ। ਅ, ਬਕਾਇਦਾ ਮੈਡੀਕਲ ਫੈਸਿਲਿਟੀਜ਼ ਦਾ ਵੀ ਪ੍ਰਬੰਧ ਕੀਤਾ ਗਿਆ, ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਵੀ ਪ੍ਰਬੰਧ ਕੀਤਾ ਗਿਆ ਔਰ ਜਿਹੜੇ ਅ, ਵੱਖ-ਵੱਖ ਜਗ੍ਹਾ ਤੋਂ ਪੰਜਾਬ ਦੇ ਵਿੱਚੋਂ ਸੰਗਤ ਜਿਹੜੀ ਜਾਣਾ ਚਾਹੁੰਦੀ ਹੈ, ਉਹਨਾਂ ਵਾਸਤੇ ਅ, ਜਿਹੜੀ ਟਰਾਂਸਪੋਰਟੇਸ਼ਨ ਉਹਦਾ ਵੀ ਪ੍ਰਬੰਧ ਕੀਤਾ ਗਿਆ। ਸੋ ਮੈਂ ਸਮੁੱਚੀ ਸਾਧ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਉਹ ਅ, ਤੇਈ, ਚੌਵੀ, ਪੱਚੀ ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਪਹੁੰਚ ਕੇ ਗੁਰੂ ਸਾਹਿਬ ਨੂੰ ਨਮਨ ਕਰਨ, ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਨ ਔਰ ਸਾਡਾ ਇਹ ਜਿਹੜਾ ਲਾਸਾਨੀ ਸ਼ਹਾਦਤ ਦਾ ਅ, ਸੁਨੇਹਾ ਹੈ, ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦਈਏ ਔਰ ਉਹ ਪੀੜ੍ਹੀਆਂ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਉਹ ਸਾਡੇ ਇਤਿਹਾਸ ਤੋਂ ਜਿਹੜਾ ਉਹ ਜਾਣੂ ਹੋ ਕੇ ਹੱਕ ਤੇ ਸੱਚ ਦੀ ਰਾਹ ਦੇ ਉੱਤੇ ਚੱਲ ਸਕਣ।
ਇਹ ਮੰਤਰੀ ਸਾਹਿਬ, ਹੁਣ ਅੱਜ ਜਿਹੜਾ ਇਹ ਨਗਰ ਕੀਰਤਨ ਇੱਥੇ ਪਹੁੰਚ ਜਾਣਾ ਜੀ ਮਹਿਤਾ ਚੌਂਕ ਦੇ ਵਿੱਚ, ਔਰ ਤੁਹਾਡਾ ਇਹ ਜੱਦੀ ਹਲਕਾ ਅ, ਜੰਡਿਆਲਾ ਗੁਰੂ ਦਾ ਇੱਕ ਇਹ ਕਸਬਾ ਹੈਗਾ, ਤੇ ਜੰਡਿਆਲਾ ਗੁਰੂ ਦੇ ਵਿੱਚ ਹੋਰ ਤੁਹਾਡੇ ਇਲਾਕੇ ਦੇ ਵਿੱਚ ਕਿੱਥੇ ਕਿੱਥੇ ਸਵਾਗਤ ਨੇ?
ਦੇਖੋ, ਅ, ਇਸ ਤੋਂ ਬਾਅਦ ਅ, ਬਾਬਾ ਬਕਾਲਾ ਸਾਹਿਬ ਦੇ ਵਿੱਚ ਅ, ਸਵਾਗਤ ਆ। ਉਸ ਤੋਂ ਬਾਅਦ ਜੰਡਿਆਲਾ ਗੁਰੂ ਦੇ ਵਿੱਚ ਵੀ ਜੰਡਿਆਲਾ ਗੁਰੂ ਦੀ ਸੰਗਤ ਨੇ ਸਵਾਗਤ ਦਾ ਪ੍ਰੋਗਰਾਮ ਉਲੀਕਿਆ ਹੋਇਆ। ਉਸ ਤੋਂ ਬਾਅਦ ਫਿਰ amritsar ਜਿਹੜਾ ਗੋਲਡਨ ਗੇਟ ਆ, ਉੱਥੇ ਅ, ਸਵਾਗਤ ਜਿਹੜਾ ਹੈ ਉਹ ਕੀਤਾ ਜਾਏਗਾ ਔਰ ਰਾਤ ਨੂੰ ਠਹਿਰਾਅ ਜਿਹੜਾ ਹੈ ਉਹ amritsar ਵਿਖੇ ਹੋਏਗਾ।
ਸੁਰੱਖਿਆ ਨੂੰ ਲੈ ਕੇ, ਸੰਗਤ ਦੀ ਸੁਰੱਖਿਆ ਨੂੰ ਲੈ ਕੇ ਜਾਂ ਸੜਕੀ ਆਵਾਜਾਈ ਦਾ ਜਿਹੜਾ ਹੈਗਾ, ਕਾਫੀ ਟ੍ਰੈਫਿਕ ਦੀ ਵੀ ਹੁੰਦੀ ਹੈ ਕਿਉਂਕਿ ਮੇਨ ਰੋਡ ਦੇ ਉੱਤੇ ਚੱਲਣਾ ਹੁੰਦਾ ਹੈ, ਕਿਸ ਤਰ੍ਹਾਂ ਦੇ ਪ੍ਰਸ਼ਾਸਨਿਕ ਪ੍ਰਬੰਧ ਨੇ?
ਦੇਖੋ, ਅ, ਮੈਂ ਤੁਹਾਨੂੰ ਦੱਸਿਆ ਕਿ ਅਸੀਂ ਅ, ਸ- ਪੰਜਾਬ ਸਰਕਾਰ ਵੱਲੋਂ ਕੋਈ ਬਤੌਰ ਮੰਤਰੀ ਜਾਂ ਕੋਈ ਐਮ ਐਲ ਏ ਦੇ ਤੌਰ ਤੇ ਅ, ਨਹੀਂ ਇਹਦੇ ਵਿੱਚ ਆਏ। ਅਸੀਂ ਤਾਂ ਮੁੱਖ ਸੇਵਾਦਾਰ ਦੇ ਤੌਰ ਤੇ, ਬਤੌਰ ਸੇਵਾਦਾਰ ਜਿਹੜਾ ਹੈ ਉਹਦੇ ਵਿੱਚ ਸ਼ਾਮਲ ਹੋਏ ਹਾਂ ਗੁਰੂ ਸਾਹਿਬ ਨੂੰ ਨਮਨ ਕਰਨ ਵਾਸਤੇ। ਬਾਕੀ ਅਸੀਂ ਪੰਜਾਬ ਸਰਕਾਰ ਵੱਲੋਂ ਜਿੰਨੇ ਵੀ ਆਵਾਜਾਈ ਦੇ ਪ੍ਰਬੰਧ ਨੇ ਜਾਂ ਸੁਰੱਖਿਆ ਦੇ ਪ੍ਰਬੰਧ ਨੇ, ਮੈਡੀਕਲ ਫੈਸਿਲਿਟੀਜ਼ ਦੇ ਪ੍ਰਬੰਧ ਨੇ, ਟ੍ਰੈਫਿਕ ਦੇ ਪ੍ਰਬੰਧ ਨੇ, ਸੰਗਤ ਦੇ ਰਹਿਣ ਵਾਸਤੇ ਪ੍ਰਬੰਧ ਨੇ, ਉਹ ਅਸੀਂ ਉਚਿਤ ਪ੍ਰਬੰਧ ਜਿਹੜੇ ਆ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੀਤੇ ਹੋਏ ਨੇ।
ਅੱਗੇ ਜਿਹੜੀਆਂ ਸੰਗਤਾਂ ਇਸ ਵਕਤ ਨਗਰ ਕੀਰਤਨ ਨੂੰ ਉਡੀਕ ਰਹੀਆਂ ਨੇ, ਉਹਨਾਂ ਦੇ ਲਈ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਆ ਦੇਖੋ, ਗੁਰੂ ਸਾਹਿਬ ਦੀ ਸ਼ਹਾਦਤ ਜਿਹੜੀ ਆ ਇੱਕ ਲਾਸਾਨੀ ਸ਼ਹਾਦਤ ਆ। ਸ਼ਾਇਦ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ, ਕੋਨੇ ਦੇ ਵਿੱਚ ਇਹੋ ਜਿਹੀ ਸ਼ਹਾਦਤ ਨਹੀਂ ਮਿਲਦੀ, ਜਿੱਥੇ ਗੁਰੂ ਸਾਹਿਬ ਦੇ ਪਾਵਨ ਪਵਿੱਤਰ ਸਰੀ ਅ, ਸੀਸ ਦਾ ਜਿਹੜਾ ਸੰਸਕਾਰ ਹੋਰ ਜਗ੍ਹਾ ਹੋਇਆ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਔਰ ਧੜ ਦਾ ਅ, ਸੰਸਕਾਰ ਜਿਹੜਾ ਹੈ ਉਹ ਦਿੱਲੀ ਦੇ ਵਿੱਚ ਅ, ਹੋਇਆ। ਅ, ਇਹ ਜਿਹੜੀ ਸ਼ਹਾਦਤ ਆ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਨੇ ਮਤਲਬ ਮਨੁੱਖੀ ਅਧਿਕਾਰਾਂ ਵਾਸਤੇ, ਇੱਕ ਦੂਸਰੇ ਧਰਮ ਨੂੰ ਪ੍ਰੋਟੈਕਟ ਕਰਨ ਵਾਸਤੇ ਅ, ਇਹ ਸ਼ਹਾਦਤਾਂ ਦਿੱਤੀਆਂ ਨੇ। ਸੋ ਇਹ ਇਤਿਹਾਸ ਜਿਹੜਾ ਆ, ਇਹ ਸਾਡਾ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚਣਾ ਚਾਹੀਦਾ ਹੈ। ਸੋ ਮੇਰੀ ਸੰਗਤ ਨੂੰ ਇਹੋ ਹੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਇਹਨਾਂ ਸਮਾਗਮਾਂ ਦੇ ਵਿੱਚ ਅ, ਜਿਹੜਾ ਆ ਉਹ ਲੈ ਕੇ ਆਓ। ਅਸੀਂ ਵੈਸੇ ਵੀ ਸਕੂਲਾਂ ਦੇ ਵਿੱਚ ਵੀ ਪ੍ਰੋਗਰਾਮ ਜਿਹੜੇ ਰੱਖੇ ਸੀਗੇ, ਜਿਹਦੇ ਵਿੱਚ ਗੁਰੂ ਸਾਹਿਬ ਦੀ ਜੀਵਨੀ, ਗੁਰੂ ਸਾਹਿਬ ਦਾ ਬਲੀਦਾਨ, ਗੁਰੂ ਸਾਹਿਬ ਦੀ ਕੁਰਬਾਨੀ ਦੇ ਨਾਲ ਅ, ਬੱਚਿਆਂ ਨੂੰ ਜੋੜਨ ਦੀ ਅਸੀਂ ਅ, ਕੋਸ਼ਿਸ਼ ਜਿਹੜੀ ਆ ਉਹ ਕੀਤੀ ਆ। ਸੋ ਸਮੁੱਚੀ ਸਾਧ ਸੰਗਤ ਨੂੰ ਇਹੋ ਹੀ ਬੇਨਤੀ ਆ ਕਿ ਗੁਰੂ ਸਾਹਿਬ ਅ, ਨੂੰ ਨਤਮਸਤਕ ਹੋ ਕੇ ਹੋ ਕੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੀਏ।
ਮੰਤਰੀ ਸਾਹਿਬ, ਗੁਰੂ ਸਾਹਿਬ ਦੀ ਬੜੀ ਵੱਡੀ ਇਹ ਲਾਸਾਨੀ ਜਿਹੜੀ ਉਹ ਸ਼ਹਾਦਤ ਆ, ਜਿਹੜਾ ਦਿਹਾੜਾ ਇਹ ਮਨਾਇਆ ਜਾ ਰਿਹਾ, ਔਰ ਕੁਝ ਲੋਕ ਇੱਕ ਇਸ ਤਰ੍ਹਾਂ ਦੀ ਗੱਲ ਵੀ ਕਰਦੇ ਨੇ, ਜਿਹੜੀ ਚਰਚਾ ਦੇ ਵਿੱਚ ਵੀ ਬਣੀ ਹੋਈ ਹੈ ਕਿ ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਦੇ ਉੱਤੇ ਮਨਾ ਰਹੀ ਹੈ ਦਿਹਾੜਿਆਂ ਨੂੰ ਔਰ ਪੰਜਾਬ ਸਰਕਾਰ ਆਪਣੇ ਪੱਧਰ ਤੇ, ਕਿਉਂ ਨਾ ਹੁੰਦਾ ਕਿ ਜੇ ਇਕਜੁੱਟਤਾ ਦੇ ਨਾਲ ਸਾਂਝੇ ਤੌਰ ਤੇ ਦਿਹਾੜਾ ਮਨਾਇਆ ਜਾਂਦਾ?
ਦੇਖੋ, ਅ, ਹਰ ਇੱਕ ਨੂੰ ਗੁਰੂ ਸਾਹਿਬ ਦੀ ਅ, ਜਿਹੜਾ ਸ਼ਹੀਦੀ ਪੁਰਬ ਆ ਉਹ ਅ, ਮਨਾ ਸਕਦੇ ਨੇ, ਸਾਰੇ ਮਨਾ ਰਹੇ ਨੇ। ਮੈਂ ਤੁਹਾਨੂੰ ਦੱਸਿਆ ਪਹਿਲਾਂ ਹੀ ਕਿ ਅਸੀਂ ਤਾਂ ਸੰਤ ਮਹਾਂਪੁਰਸ਼ ਜਿਹੜੇ ਨੇ ਉਹ ਅਗਵਾਈ ਕਰ ਰਹੇ ਨੇ। ਅਸੀਂ ਤੇ ਪੰਜਾਬ ਸਰਕਾਰ ਵੱਲੋਂ ਜੋ ਫੈਸਿਲਿਟੀਜ਼ ਦੇ ਰੂਪ ਦੇ ਵਿੱਚ ਕਹਿ ਲਓ, ਜੋ ਸੇਵਾ ਅਸੀਂ ਕਰ ਸਕਦੇ ਹਾਂ ਉਹ ਕਰ ਰਹੇ ਹਾਂ। ਅ, ਰਹਿਨੁਮਾਈ ਜਿਹੜੀ ਆ ਜਾਂ ਜੋ ਅ, ਜਿਹੜੀ ਅ, ਮਰਿਆਦਾ ਆ, ਉਹ ਸੰਤ ਸਮਾਜ ਅ, ਜਿਹੜੀ ਆ, ਸੰਤ ਸਮਾਜ ਦੀ ਅ, ਦੀ ਸੇਵਾ, ਸੰਤ ਸਮਾਜ ਨੇ ਸੇਵਾ ਜਿਹੜੀ ਆ ਉਹ ਲਈ ਹੋਈ ਆ। ਸੋ ਅਸੀਂ ਤੇ ਬਤੌਰ ਸੇਵਾਦਾਰ ਇਹਦੇ ਵਿੱਚ ਕੰਮ ਕਰ ਰਹੇ ਹਾਂ ਜੀ।
ਜੀ ਬਿਲਕੁਲ, thank you ਵਾਲਾ ਹੈ। ਭੁੱਲਰ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਕਿ ਗੁਰੂ ਸਾਹਿਬ ਦਾ ਇਹ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਮਨਾਏ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਜਿਹੜੀ ਇੱਥੇ ਸੰਗਤ ਆਈ ਆ, ਉਹਨਾਂ ਦੇ ਚੱਲ ਕੇ ਇੱਕ ਇੱਕ ਕਦਮ ਨੂੰ ਮੈਂ ਆਪਦੇ ਸਿਰ ਮੱਥੇ ਮੰਨਦਾ ਆ। ਬੜਾ ਪਿਆਰ ਦਿੱਤਾ ਸੰਗਤ ਨੇ, ਇੱਥੇ ਆਏ ਆ। ਬਾਕੀ ਸ਼ਹੀਦੇ ਆਜਮ, ਸ਼ਹੀਦਾਂ ਦੇ ਸਰਤਾਜ ਸਾਡੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਜਿਨ੍ਹਾਂ ਦੀ ਬੜੀ ਵੱਡੀ ਕੁਰਬਾਨੀ ਆ ਤੇ ਬੜੀ ਬਹੁਤ ਵੱਡੀ ਸ਼ਹਾਦਤ ਆ, ਜਿਨ੍ਹਾਂ ਨੇ ਆਪਦਾ ਸਾਰਾ ਹੀ ਪਰਿਵਾਰ ਦੇਸ਼ ਖਾਤਰ, ਕੌਮ ਖਾਤਰ, ਸਾਡੇ ਹਿੰਦੂ ਭਰਾਵਾਂ ਖਾਤਰ ਦੇਸ਼ ਤੋਂ ਵਾਰਤਾ। ਉਦੋਂ ਔਰੰਗਜ਼ੇਬ ਨੇ ਅਤਿਆਚਾਰ ਦੀ ਇੰਤਹਾ ਕਰਤੀ ਸੀ ਤੇ ਇਹ ਕਹਿੰਦਾ ਸੀ ਵੀ ਮੈਂ ਜਿੰਨਾ ਚਿਰ ਰੋਜ਼ ਦਾ ਸਵਾ ਮਣ ਜਨੇਊ ਲਾਹ ਕੇ ਤੇ ਮੈਂ ਹਿੰਦੂ ਧਰਮ ਨੂੰ ਮੁਸਲਮਾਨ ਨਾ ਬਣਾਦਾ, ਤੇ ਮੈਂ ਓਨਾ ਚਿਰ ਪਾਣੀ ਦਾ ਘੁੱਟ ਤੱਕ ਨਹੀਂ ਪੀਣਾ ਰੋਜ਼ ਦਾ। ਮੈਨੂੰ ਲੱਗਦਾ ਸਵਾ ਮਣ ਜਨੇਊ, ਚਾਰ ਪੰਜ ਗ੍ਰਾਮ ਦਾ ਉਹ ਧਾਗਾ ਹੁੰਦਾ ਹੋਣਾ ਜਨੇਊ ਦਾ, ਤੇ ਦਸ ਪੰਦਰਾਂ ਹਜ਼ਾਰ ਬੰਦਾ ਬਣ ਜਾਂਦਾ ਹੋਣਾ। ਬੜਾ ਧੱਕਾ, ਬੜਾ ਅਤਿਆਚਾਰ ਕੀਤਾ। ਫਿਰ ਜਦੋਂ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕੋ ਆਏ, ਉਹਨਾਂ ਨੇ ਆਪਦੇ ਧਰਮ ਦਾ, ਆਪਦੇ ਬਰਾਦਰੀ ਦਾ ਵਾਸਤਾ ਪਾਇਆ ਗੁਰੂ ਸਾਹਿਬ ਅੱਗੇ, ਤੇ ਗੁਰੂ ਜੀ ਨੇ ਹਿੰਦੂ ਧਰਮ ਨੂੰ ਬਚਾਉਣ ਲਈ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਜਾ ਕੇ ਹਿੰਦੂ ਧਰਮ ਦੀ ਰੱਖਿਆ ਕੀਤੀ ਤੇ ਗੁਰੂ ਸਾਹਿਬ ਦੀ ਸ਼ਹਾਦਤ ਹੋਈ ਉੱਥੇ। ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤ ਆ, ਰਹਿੰਦੀ ਦੁਨੀਆ ਤੱਕ ਲੋਕ ਇਸੇ ਤਰ੍ਹਾਂ ਹੀ ਗੁਰੂ ਜੀ ਨੂੰ ਨਮਨ ਕਰਦੇ ਰਹਿਣਗੇ, ਇਸੇ ਤਰ੍ਹਾਂ ਯਾਦ ਕਰਦੇ ਰਹਿਣਗੇ। ਤੇ ਅਸੀਂ ਬੜੇ ਕਰਮਾਂ ਭਾਗਾਂ ਵਾਲੇ ਆ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ, ਗੁਰੂ ਨਾਨਕ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਜਿਹੜੀ ਸਾਡੇ ਤੇ ਦਇਆ ਕਰਕੇ ਸਾਨੂੰ ਸੇਵਾ ਬਖਸ਼ੀ ਆ, ਤੇ ਅਸੀਂ ਆਪਣੇ ਆਪ ਨੂੰ ਬੜਾ ਸੁਭਾਗਾ, ਕਰਮਾਂ ਭਾਗਾਂ ਵਾਲਾ ਸਮਝਦੇ ਪਏ ਵੀ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਅਸੀਂ ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌ ਸਾਲ ਸ਼ਹੀਦੀ ਸ਼ਤਾਬਦੀ ਦੇ ਮੌਕੇ ਪਹਿਲਾਂ ਅੱਜ ਸਵੇਰੇ ਗੁਰਦਾਸਪੁਰ ਤੋਂ ਇਸੇ ਤਰ੍ਹਾਂ ਪਾਲਕੀ ਸਾਹਿਬ ਨਗਰ ਕੀਰਤਨ ਜਿਹੜਾ ਸ਼ੁਰੂਆਤ ਹੋਈ ਤੇ ਅਸੀਂ ਨਾਲ ਨਾਲ ਜਾ ਕੇ ਸੇਵਾ ਕੀਤੀ, ਨਾਲ ਮਹਾਰਾਜ ਦੇ ਪਾਲਕੀ ਸਾਹਿਬ ਦੇ ਨਾਲ ਨਾਲ ਸੰਗਤਾਂ ਨੂੰ ਮਿਲੇ, ਨੰਗੇ ਪੈਰੀਂ ਅਸੀਂ ਨਾਲ ਚੱਲਦੇ ਰਹੇ। ਹੁਣ ਸਾਡੇ ਇੱਥੇ ਮਹਿਤਾ ਚੌਂਕ ਦੇ ਵਿੱਚ ਹਰਭਜਨ ਸਿੰਘ ਈਟੀਯੂ ਇੱਥੋਂ ਸਾਡੇ ਵਜ਼ੀਰ ਨੇ, ਐਮਐਲਏ ਨੇ ਇੱਥੋਂ, ਉਹਨਾਂ ਦੇ ਹਲਕੇ ਦੇ ਵਿੱਚ ਹੁਣ ਨਗਰ ਕੀਰਤਨ ਪਾਲਕੀ ਸਾਹਿਬ ਆਉਣਾ, ਤੇ ਮਨ ਦੇ ਵਿੱਚ ਇਹ ਵੀ ਗੁਰੂ ਸਾਹਿਬ ਦੇ ਫੇਰ ਦਰਸ਼ਨ ਕਰਕੇ ਆਈਏ, ਫੇਰ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਨਾਲ ਪੈਦਲ ਚੱਲੀਏ। ਵੇਖੋ ਗੁਰੂ ਸਾਹਿਬ ਦੀ ਜਿੱਡੀ ਕੁਰਬਾਨੀ ਆ ਉਹਦੇ ਵੇਖੋ ਜੀ, ਅਸੀਂ ਭਾਵੇਂ ਜੋ ਮਰਜ਼ੀ ਕਰੀਏ ਸਾਡੇ ਕੋਲ ਲਫ਼ਜ਼ ਨਹੀਂ ਹੈਗੇ, ਅਸੀਂ ਉਹ ਬੋਲ ਨਹੀਂ ਸਕਦੇ। ਮੇਰਾ ਮੂੰਹ ਨਿੱਕਾ ਵਾ, ਜਿੱਡੀ ਗੁਰੂ ਸਾਹਿਬ ਦੀ ਸ਼ਹਾਦਤ ਆ ਨਾ, ਮੈਂ ਉਹ ਬਿਆਨ ਹੀ ਨਹੀਂ ਕਰ ਸਕਦਾ ਗੱਲਾਂ। ਮੈਂ ਤੇ ਨਿਮਾਣਾ ਨਿਤਾਣਾ, ਆਪਾਂ ਇੰਨੇ ਜੋਗੇ ਨਹੀਂ ਵੀ ਗੁਰੂ ਸਾਹਿਬ ਦੀ ਸ਼ਹਾਦਤ ਬਾਰੇ ਵੀ ਮੂੰਹ ਚੋਂ ਕੋਈ ਵੀ ਲਫ਼ਜ਼ ਓਨਾ ਨਿਕਲ ਹੀ ਨਹੀਂ ਸਕਦਾ ਜਿੱਡੀ ਵੱਡੀ ਸ਼ਹਾਦਤ ਆ। ਤੇ ਬਾਕੀ ਗੁਰੂ ਸਾਹਿਬ ਨੇ ਬੜੀਆਂ ਬਖਸ਼ਿਸ਼ਾਂ ਕੀਤੀਆਂ ਵਾ। ਅੱਜ ਜੇ ਹਿੰਦੂ ਧਰਮ ਭਾਰਤ ਦੇ ਵਿੱਚ ਸੁਰੱਖਿਅਤ ਆ ਜਾਂ ਸਾਰੇ ਧਰਮ ਜਿੰਨੇ ਵੀ ਆ ਉਹ ਸੁਰੱਖਿਅਤ ਨੇ, ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਜਿਹੜੀ ਕੁਰਬਾਨੀ ਆ, ਸ਼ਹਾਦਤ ਆ, ਉਹਦਾ ਕਰਕੇ ਨੇ। ਬਾਕੀ ਗੁਰੂ ਜੀ ਨੂੰ ਯਾਦ ਵੀ ਲੋਕ ਆਪਦੇ ਮਨਾਂ 'ਚ ਵਸਾ ਕੇ ਬੈਠੇ ਆ, ਸਦਾ ਯਾਦ ਰੱਖਦੇ ਆ। ਅਸੀਂ ਦੂਜੀਆਂ ਸਟੇਟਾਂ ਦੇ ਵਿੱਚ ਵੀ ਜਦੋਂ ਇਲੈਕਸ਼ਨਾਂ ਦੇ ਵੇਲੇ ਜਾਂਦੇ ਰਹੇ ਆ, ਭਾਵੇਂ ਸਾਨੂੰ ਮਿਲੇ ਆ ਪਾਰਸੀ ਧਰਮ ਦੇ, ਬੋਧੀ ਧਰਮ ਦੇ, ਭਾਵੇਂ ਕ੍ਰਿਸਚੀਅਨ ਭਰਾ ਮਿਲੇ ਆ, ਭਾਵੇਂ ਐਸਸੀ ਭਾਈਚਾਰਾ, ਭਾਵੇਂ ਹਿੰਦੂ ਧਰਮ ਦੇ ਭਰਾ ਮਿਲੇ ਆ, ਹਿੰਦੂ ਧਰਮ ਦੇ ਭਰਾਵਾਂ ਨੇ ਵੀ ਵਾਰ-ਵਾਰ ਇਹੋ ਗੱਲ ਕੀਤੀ ਵੀ ਸਾਡੇ ਅਸਲ ਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ। ਕਿਉਂਕਿ ਅਸਾਂ ਵੀ ਮੰਦਰਾਂ 'ਚ ਮੱਥਾ ਟੇਕਣ ਜਾਣਾ ਨਾ, ਅਸੀਂ ਕਹਿਣਾ ਵੀ ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ। ਉਹ ਕਹਿੰਦੇ ਠੀਕ ਹੈ ਜੀ, ਅਸੀਂ ਮੰਦਰਾਂ 'ਚ ਵੀ ਜਾਂਦੇ ਹਾਂ, ਸਾਡਾ ਧਰਮ ਆ, ਮੰਦਰ ਸਾਡੇ ਨੇ, ਪਰ ਅਸੀਂ ਅਸਲ ਗੁਰੂ ਆਪਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਮੰਨਦੇ ਹਾਂ। ਵੀ ਜੇ ਅੱਜ ਹਿੰਦੂ ਕੌਮ ਉਹ ਕਹਿੰਦੇ ਵੀ ਹੈਗੀ ਆ ਨਾ ਹਿੰਦੁਸਤਾਨ 'ਚ, ਭਾਰਤ 'ਚ, ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਦੇਣ ਆ। ਨਹੀਂ ਤੇ ਜੇ ਗੁਰੂ ਸਾਹਿਬ ਨਾ ਸਾਡੇ ਕਰਕੇ ਕੁਰਬਾਨੀ ਦਿੰਦੇ, ਸ਼ਹਾਦਤ ਦਿੰਦੇ, ਤੇ ਅੱਜ ਨੂੰ ਸਾਰਾ ਹਿੰਦੂ ਧਰਮ ਮੁਸਲਮਾਨ ਧਰਮ ਦੇ ਵਿੱਚ ਤਬਦੀਲ ਹੋ ਜਾਣਾ ਸੀ। ਤੇ ਵੇਖੋ ਜਿੰਨੇ ਜਿੰਨੇ ਵੀ ਅਤਿਆਚਾਰ ਕੀਤਾ ਆ, ਉਹ ਬੰਦੇ ਦਾ ਅੰਤ ਜਿਹੜਾ ਉਹ ਹੋਇਆ ਤੇ ਉਹਦਾ ਬੁਰਾਈ ਦੇ ਵਿੱਚ ਹੀ ਲੋਕਾਂ ਨਾਂ ਲਿਆ, ਤੇ ਜਿੰਨੇ ਕੌਮ ਖਾਤਰ, ਦੇਸ਼ ਖਾਤਰ, ਲੋਕਾਂ ਖਾਤਰ ਸ਼ਹਾਦਤਾਂ ਦਿੱਤੀਆਂ ਖੜੇ ਆ। ਤੇ ਵੇਖੋ, ਗੁਰੂ ਸਾਹਿਬਾਨਾਂ ਦਾ ਹਰ ਵੇਲੇ ਚੰਗਿਆਈ 'ਚ ਨਾਂ ਰਹਿਣਾ ਤੇ ਰਹਿੰਦੀ ਦੁਨੀਆ ਤੱਕ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਇਸੇ ਤਰ੍ਹਾਂ ਪ੍ਰਣਾਮ ਹੁੰਦਾ ਰਹਿਣਾ। ਤੇ ਇਹ ਜਿਹੜੇ ਗੁਰੂ ਸਾਹਿਬ ਦੇ ਬਾਰੇ ਸੁਨਹਿਰੀ ਸੋਨੇ ਦੇ ਅੱਖਰਾਂ ਦੇ ਵਿੱਚ ਗੁਰੂ ਸਾਹਿਬ ਬਾਰੇ ਲਿਖਿਆ, ਤੇ ਇਹ ਰਹਿੰਦੀ ਦੁਨੀਆ ਤੱਕ ਇਸੇ ਤਰ੍ਹਾਂ ਸੁਨਹਿਰੀ ਅੱਖਰਾਂ ਦੇ ਵਿੱਚ ਹੀ ਰਹਿਣਾ।
ਮੰਤਰੀ ਸਾਹਿਬ, ਇਹ ਬੜੀ ਵੱਡੀ ਜਿਹੜੀ ਯਾਤਰਾ ਗੁਰੂ ਸਾਹਿਬ ਦੀ ਜਿਹੜੀ ਕਹਿ ਸਕਦੇ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਜਾਣੀ ਹੈ, ਪੰਜਾਬ ਸਰਕਾਰ ਦੇ ਵੱਲੋਂ ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਗਏ ਨੇ? ਕਿਉਂਕਿ ਰੋਡ ਦੇ ਉੱਪਰ ਚੱਲਣਾ ਔਰ ਹਾਈਵੇ ਦੇ ਉੱਪਰ ਜਿਹੜੀ ਟ੍ਰੈਫਿਕ ਹੈ ਉਸ ਚੀਜ਼ ਨੂੰ ਲੈ ਕੇ, ਫਿਰ ਸੰਗਤ ਦੇ ਠਹਿਰਾਅ ਨੂੰ ਲੈ ਕੇ ਔਰ ਉਹਦੇ ਨਾਲ ਦੇ ਨਾਲ ਕੋਈ ਕਿਸੇ ਵੀ ਤਰੀਕੇ ਦੀ ਘਟਨਾ ਨਾ ਵਾਪਰੇ, ਪ੍ਰਸ਼ਾਸਨ ਦੇ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਬੜੇ ਸੁਹਿਰਦ ਤਰੀਕੇ ਦੇ ਨਾਲ ਅਫਸਰਾਂ ਦੀਆਂ ਡਿਊਟੀਆਂ ਲਾਈਆਂ। ਪੁਲਿਸ ਡਿਪਾਰਟਮੈਂਟ ਵੀ ਸਾਰਾ ਜਿੰਨੇ ਰੋਡ ਨੇ ਉਹਨਾਂ ਦੇ ਉੱਤੇ ਉਹਨਾਂ ਦੀਆਂ ਪ੍ਰੋਪਰ ਡਿਊਟੀਆਂ ਆ, ਨਾਲ ਸਾਡਾ ਟਰਾਂਸਪੋਰਟ ਮਹਿਕਮੇ ਦੇ ਵੀ ਜਿੰਨੇ ਅਫਸਰ ਆ ਸਾਰਿਆਂ ਦੀਆਂ ਡਿਊਟੀਆਂ। ਬਾਕੀ ਅਸੀਂ ਸਰਕਾਰੀ ਤੌਰ ਤੇ ਬੱਸਾਂ ਦਾ ਇੰਤਜ਼ਾਮ ਕੀਤਾ ਹਰ ਹਲਕੇ ਤੋਂ ਤੇਈ, ਚੌਵੀ, ਪੱਚੀ ਤਰੀਕ ਨੂੰ। ਹੁਣ ਵੀ ਨਗਰ ਕੀਰਤਨ ਤੇ ਵੀ ਸਾਰੇ ਅਫਸਰਾਂ ਦੀ ਡਿਊਟੀ ਲੱਗੀ ਤੇ ਤੇਈ, ਚੌਵੀ, ਪੱਚੀ ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਗੁਰੂ ਸਾਹਿਬ ਦੇ ਜਿਹੜੇ ਪਾਵਨ ਪਵਿੱਤਰ ਸਥਾਨ ਨੇ ਉੱਥੇ ਨਗਰ ਕੀਰਤਨ ਉੱਥੇ ਪਹੁੰਚਣਗੇ ਤੇਈ ਤਰੀਕ ਨੂੰ, ਤੇ ਉੱਥੇ ਕੀਰਤਨ ਦਰਬਾਰ ਲੱਗਣਗੇ। ਗੁਰੂ ਜੀ ਦੀ ਸਾਰੀ ਜੀਵਨੀ ਬਾਰੇ, ਗੁਰੂ ਜੀ ਦੀਆਂ ਜਿਹੜੀਆਂ ਕੁਰਬਾਨੀਆਂ ਸ਼ਹਾਦਤ ਆ ਉਹਦੇ ਬਾਰੇ ਸਾਰਾ ਕੁਝ ਉੱਥੇ ਵਿਸਤਾਰ ਨਾਲ ਸਾਡੇ ਢਾਡੀ ਸਿੰਘ ਕੀਰਤਨੀ ਜਥੇ ਉਹ ਸਾਰਾ ਕੁਝ ਵਿਸਤਾਰ 'ਚ ਦੱਸਣਗੇ। ਤੇ ਦਾਸ ਬੇਨਤੀ ਕਰਦਾ ਆ ਵੀ ਪੂਰੇ ਪੰਜਾਬੀਆਂ ਨੂੰ, ਪੂਰੇ ਭਾਰਤੀਆਂ ਨੂੰ ਤੇ ਵਿਦੇਸ਼ਾਂ 'ਚ ਵਸਦੀਆਂ ਸੰਗਤਾਂ ਨੂੰ ਤੇਈ, ਚੌਵੀ ਤੇ ਪੱਚੀ ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਜ਼ਰੂਰ ਪਹੁੰਚੋ। ਗੁਰੂ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਦਿਦਾਰੇ ਜ਼ਰੂਰ ਕਰੋ। ਦਾਸ ਵੀ ਤੇ ਸਾਡੀ ਸਾਰੀ ਪੰਜਾਬ ਦੀ ਵਜ਼ਾਰਤ, ਸਾਡੇ ਮੁੱਖ ਮੰਤਰੀ ਸਾਹਿਬ, ਸਾਰੇ ਅਫਸਰ ਸਾਹਿਬਾਨ ਤੇਈ, ਚੌਵੀ ਤੇ ਪੱਚੀ ਨੂੰ ਲਗਾਤਾਰ ਰਾਤ ਦਿਨ ਉੱਥੇ ਹਾਜ਼ਰੀ ਭਰਨਗੇ। ਤੇ ਗੁਰੂ ਸਾਹਿਬ ਦੀ ਜਿਹੜੀ ਸ਼ਹਾਦਤ ਆ, ਅਸੀਂ ਉਹਨਾਂ ਦੀ ਸ਼ਹਾਦਤ ਪ੍ਰਤੀ ਸਦਾ ਵਫਾਦਾਰ ਹਾਂ। ਤੇ ਜਿਹੜੀਆਂ ਕੌਮਾਂ ਆਪਦੇ ਸ਼ਹੀਦਾਂ ਨੂੰ, ਆਪਣੇ ਗੁਰੂਆਂ ਨੂੰ ਯਾਦ ਰੱਖਦੀਆਂ, ਉਹ ਕੌਮਾਂ ਸਦਾ ਆਬਾਦ ਰਹਿੰਦੀਆਂ, ਜਿੰਦਾਬਾਦ ਰਹਿੰਦੀਆਂ। ਸਾਨੂੰ ਗੁਰੂ ਸਾਹਿਬ ਨੂੰ ਤੇ ਜਿੰਨੇ ਵੀ ਸਾਡੇ ਸੂਰਬੀਰ ਯੋਧੇ ਹੋਏ ਆ, ਜਿਨ੍ਹਾਂ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਦੀਆਂ ਕੁਰਬਾਨੀਆਂ ਸਦਕਾ ਅੱਜ ਅਸੀਂ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ, ਸਾਨੂੰ ਉਹਨਾਂ ਨੂੰ ਸਦਾ ਯਾਦ ਰੱਖਣਾ ਚਾਹੀਦਾ।